ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਪ੍ਰੋਫੈਸਰ ਦਵਿੰਦਰ ਜੋਸ਼ੀ ਸਾਹਿਬ। ਜੋਸ਼ੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਜੋਸ਼ੀ ਸਾਹਿਬ, ਕੱਲ aam aadmi ਪਾਰਟੀ ਦੇ ਸੱਜਰੇ ਬਣੇ ਸੂਬਾ ਪ੍ਰਧਾਨ ਅਮਨ ਅਰੋੜਾ ਤੇ ਨਾਲ ਵਰਕਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਇੱਕ ਸ਼ੁਕਰਾਨਾ ਯਾਤਰਾ ਸ਼ੁਰੂ ਕਰਦੇ ਆ। ਇਹ ਯਾਤਰਾ ਸ਼ੁਰੂ ਹੁੰਦੀ ਹੈ ਪਟਿਆਲਾ ਦੇ ਸ਼੍ਰੀ ਕਾਲੀ ਮਾਤਾ ਮੰਦਿਰ ਤੋਂ ਤੇ ਅੰਮ੍ਰਿਤਸਰ ਵਿਖੇ ਜਾ ਕੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸਮਾਪਤ ਹੁੰਦੀ ਹੈ। ਇਸ ਦੌਰਾਨ ਜਿਹੜੀ ਇਸ ਵਕਤ ਖਬਰ ਚਰਚਾ ਦਾ ਵਿਸ਼ਾ ਵਾ, ਸਿਆਸੀ ਗਲਿਆਰਿਆਂ 'ਚ ਜਿਸ ਗੱਲ ਦੀ ਚਰਚਾ ਹੋ ਰਹੀ ਹੈ, ਉਹ ਇਹ ਹੈ ਵੀ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ punjab ਹੈ, ਜਿਨ੍ਹਾਂ ਆਪ ਐਲਾਨ ਕੀਤਾ ਸੀਗਾ ਕਿ ਮੈਂ ਇਹ ਅਹੁਦਾ ਛੱਡ ਦੇਣਾ, ਉਹ ਗੈਰ ਹਾਜ਼ਰ ਰਹੇ। ਨਾ ਤਾਂ ਉਹ ਪਟਿਆਲਾ ਦੇ ਵਿੱਚ ਦਿਖੇ ਜਦੋਂ ਇਹ ਸ਼ੁਕਰਾਨਾ ਯਾਤਰਾ ਸ਼ੁਰੂ ਹੁੰਦੀ ਹੈ ਤੇ ਨਾ ਉਹ ਅੰਮ੍ਰਿਤਸਰ ਦੇ ਵਿੱਚ ਦਿਖੇ ਜਿੱਥੇ ਇਹ ਯਾਤਰਾ ਸਮਾਪਤ ਹੁੰਦੀ ਹੈ। ਹੁਣ ਚਰਚਾਵਾਂ ਇਹ ਨੇ ਵੀ delhi ਦੇ ਵਿੱਚ ਕੱਲ ਜਦੋਂ aam aadmi ਪਾਰਟੀ ਦਾ ਸਥਾਪਨਾ ਦਿਵਸ ਸੀਗਾ, ਮਾਨ ਸਾਹਿਬ ਉੱਥੇ ਵੀ ਗੈਰ ਹਾਜ਼ਰ ਰਹੇ। ਇਹ ਸਾਰੀਆਂ ਸੰਭਾਵਨਾਵਾਂ ਨੂੰ, ਇਹ ਸਾਰੀਆਂ ਚਰਚਾਵਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਵੀ ਇਸ ਵਕਤ aam aadmi ਪਾਰਟੀ 'ਚ ਕੀ ਚੱਲ ਰਿਹਾ? aam aadmi ਪਾਰਟੀ ਦੇ ਜਿਹੜੇ ਪੋਲੀਟੀਕਲ ਐਡਵਾਈਜ਼ਰਸ ਨੇ ਜਾਂ ਜਿਹੜੇ ਉਹਨਾਂ ਦੇ ਥਿੰਕ ਟੈਂਕ ਨੇ, ਜਿਹੜੇ ਪਾਰਟੀ ਨੂੰ ਚਲਾਉਂਦੇ ਨੇ, ਰਣਨੀਤੀ ਬਣਾਉਂਦੇ ਆ, ਉਹ ਇਸ ਵਕਤ ਕੀ ਸੋਚ ਰਹੇ ਆ punjab ਨੂੰ ਲੈ ਕੇ?
ਸੰਦੀਪ ਜੀ, ਜਿਸ ਵੇਲੇ ਕੁਝ ਦਿਨ ਹੋਏ punjab ਦੇ ਵਿੱਚ ਚਾਰ ਜ਼ਿਮਨੀ ਚੋਣਾਂ ਦੇ ਰਿਜ਼ਲਟ ਆਏ ਤਾਂ aam aadmi ਪਾਰਟੀ ਤਿੰਨ ਸੀਟਾਂ ਜਿੱਤ ਕੇ ਬਹੁਤ ਵੱਡੇ ਮਾਰਜਨ ਦੇ ਨਾਲ ਉਹਨਾਂ ਨੇ ਕਈ ਸੀਟਾਂ ਜਿੱਤੀਆਂ ਔਰ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਭਗਵੰਤ ਮਾਨ ਜਿਹੜੇ ਨੇ ਉਹਨਾਂ ਦਾ ਕੱਦ ਜਿਹੜਾ ਆ ਉਹ ਬਹੁਤ ਵੱਧ ਜਾਵੇਗਾ। ਸੁਭਾਵਿਕ ਸੀ ਸੋਚਣਾ ਇਸ ਤਰ੍ਹਾਂ ਦਾ। ਅਸੀਂ ਪਿਛਲੀ ਗੱਲਬਾਤ ਦੇ ਵਿੱਚ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ। ਪਰ ਅਚਾਨਕ ਦੋ ਘਟਨਾਵਾਂ ਨੇ ਸਾਡਾ ਧਿਆਨ ਖਿੱਚਿਆ ਔਰ ਪਬਲਿਕ ਫੀਲਡ ਦੇ ਵਿੱਚ ਜਿਹੜੀ ਹੈ ਉਹ ਥੋੜੀ ਚਰਚਾ ਹੋਣ ਲੱਗੀ ਕਿ ਕੀ ਇਸ ਦੇ ਪਿੱਛੇ ਕੋਈ ਮਕਸਦ ਹੈ। ਉਹ ਘਟਨਾਵਾਂ ਸੀ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ। punjab ਵਿੱਚ ਹੋਈ ਸ਼ੁਕਰਾਨਾ ਰੈਲੀ ਅਤੇ delhi ਦੇ ਵਿੱਚ ਹੋਇਆ ਸੰਵਿਧਾਨ ਦਿਵਸ ਅਤੇ aam aadmi ਪਾਰਟੀ ਦਾ ਸਥਾਪਨਾ ਦਿਵਸ, ਇਹਨਾਂ ਦੋਨਾਂ ਮੌਕਿਆਂ ਤੇ ਜਿਹੜੀ ਪਬਲਿਕ ਅਦਾਰਿਆਂ ਦੇ ਵਿੱਚ ਜਾਂ ਆਪਣੇ ਆਮ ਚਰਚਾ ਦੇ ਵਿੱਚ ਜਿਹੜੀ ਗੱਲ ਨੋਟਿਸ ਕੀਤੀ ਗਈ ਉਹ ਸੀ punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੈਰ ਹਾਜ਼ਰੀ।
ਸੁਭਾਵਿਕ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਹੋਵੇ ਔਰ ਆਮ ਪਾਰਟੀ ਦੇ ਸਥਾਪਨਾ ਦਿਵਸ ਉੱਤੇ ਉਹ ਨਵੀਂ ਦਿੱਲੀ ਵਿੱਚ ਹਾਜ਼ਰ ਨਾ ਹੋਵੇ। ਔਰ ਦੂਸਰੀ ਗੱਲ ਕਿ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਲੜੀਆਂ ਗਈਆਂ। ਹਾਲਾਂਕਿ ਕਹਿੰਦੇ ਨੇ ਕਿ ਇੱਕ ਸੀਟ ਬਰਨਾਲੇ ਵਾਲੇ ਨੂੰ ਛੱਡ ਕੇ ਬਾਕੀ ਤਿੰਨੇ ਕੈਂਡੀਡੇਟ ਜਿਹੜੇ ਆ ਉਹਨਾਂ ਦੇ ਮੰਨੇ ਜਾਂਦੇ ਸਨ, ਜਦ ਕਿ ਮੀਤ ਹੇਰ ਦਾ ਕੈਂਡੀਡੇਟ ਬਰਨਾਲੇ ਦੇ ਵਿੱਚ ਮੰਨਿਆ ਜਾਂਦਾ ਸੀ। ਜਿਵੇਂ ਕਿ ਅਸੀਂ ਰਿਜ਼ਲਟ ਦੇਖੇ ਨੇ, ਜਿੱਥੇ ਜਿੱਥੇ ਭਗਵੰਤ ਮਾਨ ਹੋਣਾਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਉਹ ਜਿੱਤ ਗਏ ਤੇ ਜਿੱਥੇ ਮੀਤ ਹੇਰ ਦਾ ਉਮੀਦਵਾਰ ਸੀ ਉਹ ਹਾਰ ਗਿਆ। ਸੁਭਾਵਿਕ ਲੋਕਾਂ ਦੀ ਨਜ਼ਰਾਂ ਵਿੱਚ ਇਸ ਗੱਲ ਦਾ ਅੰਦੇਸ਼ਾ ਲਗਾਇਆ ਜਾਂਦਾ ਸੀ ਕਿ ਹੁਣ ਭਗਵੰਤ ਮਾਨ ਦੀ ਸਥਿਤੀ ਕਿਸ ਤਰ੍ਹਾਂ ਦੀ ਰਹੇਗੀ। ਸੁਭਾਵਿਕ ਰੂਪ ਵਿੱਚ ਉਹ ਮਜ਼ਬੂਤ ਹੋਣੀ ਚਾਹੀਦੀ ਸੀ, ਲੇਕਿਨ ਇਹਨਾਂ ਦੋ ਘਟਨਾਵਾਂ ਨੇ ਇਹ ਸਿੱਧ ਕਰਨ ਦਾ ਯਤਨ ਕੀਤਾ ਕਿ ਕਿਤੇ ਨਾ ਕਿਤੇ ਭਗਵੰਤ ਮਾਨ ਦੇ ਕੱਦ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਪਰ ਡਾਕਟਰ ਪ੍ਰੋਫੈਸਰ ਸਾਹਿਬ, ਇੱਥੇ ਇੱਕ ਸਵਾਲ ਹੋਰ ਆ ਨਾ, ਜਿੱਦਾਂ ਤੁਸੀਂ ਕਿਹਾ ਵੀ ਭਗਵੰਤ ਮਾਨ ਦੇ ਕੱਦ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕੀਤੀ ਜਾ ਰਹੀ ਹੈ ਤੇ ਸੰਭਾਵਨਾਵਾਂ ਹੀ ਨੇ, ਪਰ ਇਹ ਗੱਲ ਧਿਆਨ 'ਚ ਰੱਖਣ ਵਾਲੀ ਆ ਵੀ ਜਦੋਂ ਵੀਹ ਸੌ ਚੌਦਾਂ ਦੇ ਵਿੱਚ ਪਹਿਲੀ ਵਾਰੀ aam aadmi ਪਾਰਟੀ ਹੋਂਦ 'ਚ ਆਉਂਦੀ ਹੈ, ਟਿਕਟਾਂ ਅਨਾਉਂਸ ਕਰਦੀ ਹੈ, ਤਾਂ ਪੰਜਾਬ ਉਹ ਸੂਬਾ ਸੀਗਾ ਜਿਨ੍ਹਾਂ ਨੇ ਇਹਨਾਂ ਨੂੰ ਚਾਰ ਉਮੀਦਵਾਰ ਦਿੱਤੇ ਸੀ, ਜੇਤੂ ਉਮੀਦਵਾਰ ਦਿੱਤੇ ਸੀਗੇ ਪੰਜਾਬ ਦੇ ਵਿੱਚੋਂ, ਤੇ ਉਹਨਾਂ 'ਚੋਂ ਭਗਵੰਤ ਮਾਨ ਵੀ ਸੀਗੇ। ਫਿਰ ਚੌਦਾਂ ਤੋਂ ਬਾਅਦ ਉੱਨੀ 'ਚ ਇਕੱਲੇ ਭਗਵੰਤ ਮਾਨ ਹੀ ਰਹਿ ਗਏ ਤੇ ਉਸ ਤੋਂ ਬਾਅਦ ਬਾਈ 'ਚ ਮਾਨ ਸਾਹਿਬ ਜਿਹੜੇ ਆ ਇਹ ਮੁੱਖ ਮੰਤਰੀ ਬਣਦੇ ਆ। ਤੇ ਇਹ ਉਹੀ ਗੱਲ ਆ ਨਾ ਵੀ ਇਹਨਾਂ ਦਾ ਜਿਹੜਾ ਥਿੰਕ ਟੈਂਕ ਹੈ ਕੀ ਸੋਚ ਰਿਹਾ ਹੋਊਗਾ ਵੀ ਕਿਉਂ ਇਹਨਾਂ ਦੀ ਕੱਦ ਜਿਹੜਾ ਵਾ ਜਾਂ ਇਹਨਾਂ ਦੀਆਂ ਸਿਆਸੀ ਜਿਹੜੀਆਂ ਪਾਵਰਾਂ ਘਟਾਈਆਂ ਜਾਣ।
ਤੁਸੀਂ aam aadmi ਪਾਰਟੀ ਦੀ ਸ਼ੁਰੂਆਤ ਤੋਂ ਜ਼ਰਾ ਥੋੜਾ ਜਿਹਾ ਉਹਨੂੰ ਉਹਦੀ ਸਥਿਤੀ ਨੂੰ ਜ਼ਰਾ ਦੇਖੋ ਧਿਆਨ ਦੇ ਨਾਲ। ਜਦੋਂ ਤੋਂ ਇਹ ਲੱਗਣ ਲੱਗ ਪਿਆ ਕਿ aam aadmi ਪਾਰਟੀ ਦੇ ਸੁਪਰੀਮੋ ਜਿਹੜੇ ਨੇ ਉਹਨਾਂ ਦੇ ਬਰਾਬਰ ਦੇ ਕੋਈ ਕੱਦ ਜਿਹੜੇ ਨੇ ਉਹ ਉਹਨਾਂ ਦੇ ਬਰਾਬਰ ਆ ਰਹੇ ਨੇ, ਤੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਛਾਂਗ ਦਿੱਤਾ ਗਿਆ। ਜਿਵੇਂ ਆਪਾਂ ਦੇਖਿਆ ਸ਼ਾਂਤੀ ਭੂਸ਼ਣ ਸੀ, ਪ੍ਰਸ਼ਾਂਤ ਭੂਸ਼ਣ, ਆਪਣੇ ਆਸ਼ੂਤੋਸ਼ ਆਸ਼ੂਤੋਸ਼ ਪੱਤਰਕਾਰ, ਯੋਗੇਂਦਰ ਯਾਦਵ, ਤੁਸੀਂ ਹੁਣੇ ਨਾਮ ਲਿਆ ਕੁਮਾਰ ਵਿਸ਼ਵਾਸ ਦਾ, ਅਲਕਾ ਲਾਂਬਾ, ਸਾਜੀਆ ਇਲਮੀ, ਇਸ ਤਰ੍ਹਾਂ ਦੇ ਬਹੁਤ ਸਾਰੀ ਲਿਸਟ ਹੈ ਲੰਬੀ, ਜਿਸ ਦੇ ਵਿੱਚ ਜਿਹੜੀ ਸੁਪਰੀਮੋ ਸੀ aam aadmi ਪਾਰਟੀ ਦੇ ਜਾਂ ਉਹਨਾਂ ਦਾ ਜਿਹੜਾ ਥਿੰਕ ਟੈਂਕ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੇ ਕਦੀ ਵੀ ਇਸ ਗੱਲ ਦਾ ਜਿਹੜਾ ਆ ਉਹ ਸ਼ੰਸ਼ਾ ਨਹੀਂ ਪਾਲਿਆ ਕਿ ਅਰਵਿੰਦ kejariwal ਦੇ ਬਰਾਬਰ ਦਾ ਕੋਈ ਕੱਦ ਜਿਹੜਾ ਆ ਉਹ ਪੈਦਾ ਹੋ ਸਕੇ।
ਕੁਮਾਰ ਵਿਸ਼ਵਾਸ, ਕੁਮਾਰ ਵਿਸ਼ਵਾਸ।
ਔਰ ਇਹੀ ਕਾਰਨ ਹੈ ਕਿ ਜਿਹੜੀ ਰਾਜਸੀ ਹਲਕੇ ਨੇ ਉਹਨਾਂ ਦੇ ਵਿੱਚ ਇਸ ਗੱਲ ਦਾ ਇਸ਼ਾਰਾ ਸਮਝਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਦਾ ਦਿੱਲੀ ਦੇ ਵਿੱਚ ਨਾ ਹਾਜ਼ਰ ਹੋਣਾ ਔਰ ਸ਼ੁਕਰਾਨਾ ਰੈਲੀ ਜਿਹੜੀ ਹੈ ਉਸ ਦੇ ਵਿੱਚ ਸ਼ਾਮਲ ਨਾ ਹੋਣਾ। ਤੁਸੀਂ ਦੇਖੋਗੇ ਕਿ ਭਗਵੰਤ ਮਾਨ ਦੀ ਅਗਵਾਈ ਵਿੱਚ ਚੋਣ ਲੜੀ ਗਈ, ਲੇਕਿਨ ਭਗਵੰਤ ਮਾਨ ਨਾ ਤਾਂ ਜਿਹੜੇ ਸੀ ਉਹ ਪਟਿਆਲੇ ਸੀ ਤੇ ਨਾ ਉਹ ਲੁਧਿਆਣੇ ਸੀ ਤੇ ਨਾ ਹੀ ਉਹ ਹਰਿਮੰਦਰ ਸਾਹਿਬ ਅੰਮ੍ਰਿਤਸਰ ਸੀ। ਹੁਣ ਇਸ ਇਹ ਕਿਸ ਗੱਲ ਵੱਲ ਸੰਕੇਤ ਕਰਦੀ ਹੈ? ਇਹ ਗੱਲ ਇਸ ਗੱਲ ਵੱਲ ਸੰਕੇਤ ਕਰਦੀ ਹੈ ਕਿ ਕਿਤੇ ਨਾ ਕਿਤੇ ਅੰਦਰ ਖਾਤੇ ਕੁਝ ਨਾ ਕੁਝ ਪੱਕ ਰਿਹਾ। ਇਹ ਜਿਹੜਾ ਪੱਕਣਾ ਆ, ਇਹ ਸੁਭਾਵਿਕ ਰੂਪ ਦੇ ਵਿੱਚ, ਨਿਸ਼ਚਿਤ ਰੂਪ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਮਾਨ ਦੀ ਜਿਹੜੀ ਸਥਿਤੀ ਹੈ ਉਹਨੂੰ ਕਮਜ਼ੋਰ ਕਰਨ ਦੇ ਵੱਲ ਸੰਕੇਤ ਜਿਹੜੇ ਨੇ ਉਹ ਮਿਲ ਰਹੇ ਨੇ। ਨਹੀਂ ਤਾਂ ਜਿਹੜੇ ਜਿਸ ਲੀਡਰ ਦੀ ਅਗਵਾਈ ਦੇ ਹੇਠ ਪੰਜਾਬ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਲੜੀਆਂ ਗਈਆਂ ਹੋਣ, ਉਹ ਲੀਡਰ ਨਾ ਤਾਂ ਸ਼ੁਕਰਾਨਾ ਰੈਲੀ ਦੇ ਆਗਾਜ਼ ਤੇ ਹੋਵੇ ਔਰ ਨਾ ਹੀ ਅੰਮ੍ਰਿਤਸਰ ਵਿਖੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹੁੰਚੇ। ਜਦ ਕਿ ਆਮ ਤੌਰ ਤੇ ਆਪਾਂ ਇੱਕ ਹਾਸੇ ਦੇ ਵਿੱਚ ਗੱਲ ਕਹਿੰਦੇ ਹੁੰਦੇ ਆ ਕਿ ਭਗਵੰਤ ਮਾਨ ਤਾਂ ਉਡਾਰੀਆਂ ਮਾਰਨ ਲੱਗਾ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਤੇ ਹੈਲੀਕਾਪਟਰ ਦੇ ਵਿੱਚ ਜਾਣ ਲਈ ਉਹਨੂੰ ਤਾਂ ਕੁਝ ਮਿੰਟ ਹੀ ਲੱਗਦੇ ਨੇ। ਤੇ ਬੇਸ਼ੱਕ ਉਹ ਪਟਿਆਲੇ ਵੀ ਜਾਂਦੇ ਤਾਂ ਬੇਸ਼ੱਕ ਉਹ ਹਰਿਮੰਦਰ ਸਾਹਿਬ ਅੰਮ੍ਰਿਤਸਰ ਵੀ ਜਾਂਦੇ ਤਾਂ ਉਹਨਾਂ ਲਈ ਕੋਈ ਮੁਸ਼ਕਲ ਕਾਰਜ ਨਹੀਂ ਸੀ। ਪਰ ਇਸ ਦੇ ਪਿੱਛੇ ਜੇ ਉਹ ਕਿਤੇ ਕਹਿੰਦੇ ਆ ਕਿ ਮੇਰੇ ਰੁਝੇਵੇਂ ਸਨ, ਤੇ ਮੈਂ ਸਮਝਦਾ ਆ ਕਿ ਰੁਝੇਵਿਆਂ ਦੀ ਦੇ ਨਾਲੋਂ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਕੁਝ ਰਾਜਸੀ ਮੰਤਵ ਜ਼ਰੂਰ ਨਜ਼ਰ ਆਉਂਦੇ ਨੇ, ਕੋਈ ਸੰਕੇਤ ਜ਼ਰੂਰ ਨਜ਼ਰ ਆਉਂਦੇ ਨੇ ਕਿ ਕਿਤੇ ਨਾ ਕਿਤੇ।
ਅੱਛਾ ਪ੍ਰੋਫੈਸਰ, ਇੱਕ ਗੱਲ ਮੈਨੂੰ ਦੱਸਿਓ, ਮੇਰੇ ਜ਼ਿਹਨ 'ਚ ਇੱਕ ਸਵਾਲ ਆਇਆ ਵੀ ਕੀ ਕਿਸੇ ਸੂਬੇ ਦੇ ਮੁੱਖ ਮੰਤਰੀ ਨੂੰ ਉਸੇ ਸੂਬੇ ਦੇ ਵਿੱਚ ਗਤੀਵਿਧੀਆਂ ਤੋਂ ਰੋਕਿਆ ਜਾ ਸਕਦਾ? ਬਈ ਫਰਜ਼ ਕਰ ਲਓ ਦਿੱਲੀ ਨਹੀਂ ਸੱਦਿਆ ਗਿਆ ਹੋਊਗਾ ਜਾਂ ਸੱਦਿਆ ਗਿਆ ਹੋਊਗਾ, ਮਾਨ ਸਾਹਿਬ ਨੇ ਕਹਿ ਤਾ ਹੋਊਗਾ ਜੀ ਮੇਰੇ ਸੂਬੇ ਦੇ ਵਿੱਚ ਰੁਝੇਵੇਂ ਬਹੁਤ ਆ, ਕਿਸਾਨਾਂ ਦਾ ਮਸਲਾ, ਕਿਉਂਕਿ ਕੱਲ੍ਹ ਡੱਲੇਵਾਲ ਸਾਹਿਬ ਨੂੰ ਸਵੇਰੇ ਸਵੇਰੇ ਜਿਹੜਾ ਉਹ ਪੁਲਿਸ ਨੇ ਅਰੈਸਟ ਕਰ ਲਿਆ ਸੀ, ਡੀਐਮਸੀ ਦਾਖਲ ਕਰਾਤਾ ਸੀ, ਉਹਨਾਂ ਨੂੰ ਲੱਗਦਾ ਹੋਊਗਾ ਕਿ ਇਹ ਮਸਲਾ ਵੱਡਾ ਹੋ ਸਕਦਾ, ਮੇਰਾ ਸੂਬੇ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਪਰ ਸਵਾਲ ਇਹ ਹੈ ਵੀ ਇੱਕ ਮੁੱਖ ਮੰਤਰੀ ਸੂਬੇ ਦਾ ਜਿਹੜਾ ਗਾਰਡੀਅਨ ਹੁੰਦਾ, ਸੂਬੇ ਦਾ ਜਿਹੜਾ ਕਰਤਾ ਧਰਤਾ ਹੁੰਦਾ, ਉਹਨੂੰ ਪਾਰਟੀ ਜਿਹੜੀ ਆ ਸੂਬੇ ਦੇ ਵਿੱਚ ਹੀ ਘੁੰਮਣ ਤੋਂ ਵੀ ਰੋਕ ਸਕਦੀ ਹੈ? ਇੱਦਾਂ ਕਦੀ ਪਹਿਲਾਂ ਇਤਿਹਾਸ 'ਚ ਹੋਇਆ ਹੋਵੇ ਜਾਂ ਮਤਲਬ ਇਹ ਇੱਦਾਂ ਪੋਸੀਬਲ ਹੈ ਕੋਈ ਪਾਰਟੀ ਇੱਦਾਂ ਕਿਸੇ ਬੰਦੇ ਤੇ ਪਾਬੰਦੀ ਲਾ ਸਕਦੀ ਹੋਵੇ?
ਮੈਂ ਸਮਝਦਾ ਕਿ ਜਾਂ ਤਾਂ ਕੋਈ ਬਹੁਤ ਜ਼ਰੂਰੀ meeting ਹੋਵੇ, ਜਾਂ ਕੋਈ ਕਿਸੇ ਗੱਲ ਦੀ ਐਮਰਜੈਂਸੀ ਹੋਵੇ, ਜਾਂ ਮੁੱਖ ਮੰਤਰੀ ਦੀ ਸਿਹਤ ਠੀਕ ਨਾ ਹੋਵੇ। ਪਰ ਸਾਨੂੰ ਅਜੇ ਤੱਕ ਕੋਈ ਕੋਈ ਇਹੋ ਜਿਹੇ ਸੰਕੇਤ ਨਹੀਂ ਮਿਲੇ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਕਾਰਨ ਸਾਨੂੰ ਨਜ਼ਰ ਆਉਂਦਾ ਹੋਵੇ। ਹੋ ਸਕਦਾ ਕਿ ਕੱਲ੍ਹ ਨੂੰ ਇਸ ਪ੍ਰਤੀ ਕੋਈ ਸਪਸ਼ਟੀਕਰਨ ਵੀ ਆ ਜਾਵੇ, ਪਰੰਤੂ ਮੈਨੂੰ ਲੱਗਦਾ ਆ ਕਿ ਇਹਦੇ ਪਿੱਛੇ ਨਿਰੋਲ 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 ਰਾਜਸੀ ਮੰਤਵ ਹੀ ਮੰਨੇ ਜਾਣਗੇ।
ਅੱਛਾ, ਇੱਕ ਗੱਲ ਹੋਰ ਪ੍ਰੋਫੈਸਰ ਸਾਹਿਬ, ਇਹ ਜਿਹੜੇ ਚਾਰ ਜ਼ਿਲ੍ਹਿਆਂ ਚੋਂ ਹੋ ਕੇ ਇਹਨਾਂ ਨੇ ਸ਼ੁਕਰਾਨਾ ਕੀਤਾ, ਮੈਨੂੰ ਨਹੀਂ ਲੱਗਦਾ ਵੀ ਚਾਰ ਜ਼ਿਮਨੀ ਚੋਣਾਂ ਜਿਹੜੀਆਂ ਹੋਈਆਂ ਉਹ ਇਹਨਾਂ ਚਾਰ ਜ਼ਿਲ੍ਹਿਆਂ ਨਾਲ ਸੰਬੰਧ ਰੱਖਦੀਆਂ ਸੀਗੀਆਂ। ਜੇ ਸ਼ੁਕਰਾਨਾ ਕਰਨਾ ਸੀਗਾ, ਵੋਟਰਸ ਦਾ ਧੰਨਵਾਦ ਕਰਨਾ ਸੀਗਾ, ਤਾਂ ਭਾਵੇਂ ਚਾਰ ਰੈਲੀਆਂ ਕਰ ਲੈਂਦੇ, ਉਹਨਾਂ ਹਲਕਿਆਂ 'ਚ ਜਾਂਦੇ, ਉਹਨਾਂ ਲੋਕਾਂ ਦਾ ਧੰਨਵਾਦ ਕਰਦੇ। ਪਰ ਇਹ ਜਿਹੜੀ ਸ਼ੁਕਰਾਨਾ ਯਾਤਰਾ ਕੱਲ੍ਹ ਕੱਢੀ ਗਈ ਹੈ, ਇਹਦੇ ਕੀ ਸੰਕੇਤ ਹੈ?
ਬੜੇ ਸਾਫ਼ ਸੰਕੇਤ ਨੇ ਸੰਦੀਪ ਜੀ। ਆਮ ਆਦਮੀ ਵੀ ਇਸ ਗੱਲ ਨੂੰ ਬੜਾ ਆਸਾਨੀ ਦੇ ਨਾਲ ਸਮਝ ਰਿਹਾ ਹੋਵੇਗਾ। ਤੁਸੀਂ ਦੇਖੋ, ਚਾਰ ਇਲੈਕਸ਼ਨਾਂ ਸੀ ਜ਼ਿਮਨੀ ਚੋਣਾਂ ਦੇ ਵਿੱਚ। ਫਰੀਦਕੋਟ ਦੀ ਜਿਹੜੀ ਸੀ ਗਿੱਦੜਬਾਹਾ, ਹੁਸ਼ਿਆਰਪੁਰ ਦੀ ਚੱਬੇਵਾਲ, ਬਰਨਾਲਾ ਸੰਗਰੂਰ ਦੇ ਵਿੱਚ ਤੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ। ਤੁਸੀਂ ਦੇਖੋਗੇ ਕਿ ਇਹ ਚਾਰੇ ਸੀਟਾਂ ਦੇ ਵਿੱਚ ਕਿਤੇ ਵੀ ਸ਼ੁਕਰਾਨਾ ਰੈਲੀ ਨਹੀਂ ਗਈ। ਸ਼ੁਕਰਾਨਾ ਰੈਲੀ ਦਾ ਮਤਲਬ ਕੀ ਸੀ ਕਿ ਅਸੀਂ ਸ਼ੁਕਰਾਨਾ ਕਰਨਾ, ਉਸ ਹਲਕੇ ਦੇ ਵਿੱਚ ਜਾ ਕੇ ਲੋਕਾਂ ਦਾ ਧੰਨਵਾਦ ਕਰਨਾ, ਉਹਨਾਂ ਦਾ ਸ਼ੁਕਰਾਨਾ ਕਰਨਾ ਕਿ ਭਾਈ ਤੁਸੀਂ ਸਾਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ, ਸਾਡੀਆਂ ਚਾਰ ਸੀਟਾਂ ਜਿਹੜੀਆਂ ਸੀ ਉਹਨਾਂ ਦੇ ਵਿੱਚੋਂ ਤਿੰਨ ਸਾਨੂੰ ਜਿਤਾ ਕੇ ਦਿੱਤੀਆਂ ਤੇ ਇੱਕ ਅਸੀਂ ਥੋੜ੍ਹੇ ਜਿਹੇ ਮਾਰਜਨ ਦੇ ਨਾਲ ਹਾਰ ਗਏ।
ਅੱਛਾ, ਫਿਰ ਪ੍ਰੋਫੈਸਰ ਸਾਹਿਬ, ਇਹ ਜਿਹੜੀ ਰੈਲੀ ਸੀਗੀ ਇਹ ਅਮਨ ਅਰੋੜਾ ਦੇ ਪ੍ਰਧਾਨ ਬਣਨ ਦੇ ਕਰਕੇ ਕੱਢੀ ਗਈ ਵੀ ਹੁਣ ਆਪ ਦੇ ਪ੍ਰਧਾਨ ਇਹ ਹੈ?
ਇਹਦੇ ਵੀ ਦੋ ਕਾਰਨ ਨੇ। ਪਹਿਲਾ ਕਾਰਨ ਤਾਂ ਮੈਂ ਜਿਹੜਾ ਪਹਿਲਾਂ ਸੰਕੇਤ ਦੇ ਚੁੱਕਾ ਕਿ ਹੋ ਸਕਦਾ ਅਸੀਂ ਭਗਵੰਤ ਮਾਨ ਦਾ ਕੱਦ ਜਿਹੜਾ ਆ ਉਹ ਛੋਟਾ ਕਰਨਾ ਹੋਵੇ। ਦੂਸਰਾ ਕਾਰਨ, ਮੈਂ ਸ਼ੁਕਰਾਨਾ ਜਿਹੜੀ ਰੈਲੀ ਹੈ ਉਹਦੇ ਨਾਲੋਂ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਆਉਣ ਵਾਲੀਆਂ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹਨਾਂ ਦੇ ਪ੍ਰਤੀ ਇਹ ਜ਼ਿਆਦਾ ਜਿਹੜੇ ਨੇ ਉਹ ਦੇਖ ਕੇ ਇਹ ਰੈਲੀ ਕੱਢ ਰਹੇ ਨੇ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨੇ ਉਹ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਕਿ ਮੋਸਟ ਪ੍ਰੋਬੇਬਲੀ ਜਨਵਰੀ ਦੇ ਵਿੱਚ ਹੋਣ ਜਾ ਰਹੀਆਂ ਨੇ, ਉਹਨਾਂ ਦੇ ਵੱਲ ਹੀ ਜਿਹੜਾ ਆ ਇਹਨਾਂ ਦਾ ਸੰਕੇਤ ਹੈ ਇਹ ਸ਼ੁਕਰਾਨਾ ਰੈਲੀ। ਕਿਉਂਕਿ ਨਾ ਤਾਂ ਪਟਿਆਲੇ ਦੀ ਕੋਈ ਸੀਟ ਸੀ, ਨਾ ਲੁਧਿਆਣੇ ਦੀ ਕੋਈ ਸੀਟ ਸੀ, ਨਾ ਜਲੰਧਰ ਦੀ ਕੋਈ ਸੀਟ ਸੀ ਤੇ ਨਾ ਹੀ ਅੰਮ੍ਰਿਤਸਰ ਦੀ ਕੋਈ ਸੀਟ ਸੀ। ਤੁਸੀਂ ਦੇਖੋ, ਅਗਰ ਇਹਨਾਂ ਨੇ ਸ਼ੁਕਰਾਨਾ ਰੈਲੀ ਕਰਨੀ ਹੀ ਸੀ, ਦੇਖੋ ਇੱਕ ਰੂਟ ਬਣ ਸਕਦਾ ਸੀ ਬੜੇ ਆਰਾਮ ਦੇ ਨਾਲ। ਪਟਿਆਲੇ ਤੋਂ ਚੱਲੇ, ਸ਼੍ਰੀ ਕਾਲੀ ਮਾਤਾ ਮੰਦਿਰ ਦੇ ਅੱਗੇ ਮੱਥਾ ਟੇਕਿਆ ਤੇ ਸਿੱਧੇ ਪਹੁੰਚ ਗਏ ਬਰਨਾਲੇ। ਬਰਨਾਲੇ ਤੋਂ ਇਹ ਫਰੀਦਕੋਟ ਜਾ ਸਕਦੇ ਸੀ, ਫਰੀਦਕੋਟ ਤੋਂ ਇਹ ਜੀਟੀ ਰੋਡ ਵੱਲ ਵਧਦੇ ਹੋਏ ਲੁਧਿਆਣੇ ਆ ਸਕਦੇ ਸੀ, ਲੁਧਿਆਣੇ ਤੋਂ ਇਹ ਹੋ ਕੇ ਇਹ ਸਿੱਧੇ ਫਗਵਾੜੇ ਵਿੱਚ ਦੀ ਹੁੰਦੇ ਹੋਏ ਹੁਸ਼ਿਆਰਪੁਰ ਦੇ ਚੱਬੇਵਾਲ ਦੇ ਇਲਾਕੇ ਵਿੱਚ ਪਹੁੰਚ ਸਕਦੇ ਸੀ, ਚੱਬੇਵਾਲ ਤੋਂ ਇਹ ਸਿੱਧੇ ਬਿਆਸ ਦੇ ਵਿੱਚ ਪਹੁੰਚ ਸਕਦੇ ਸੀ ਜੀਟੀ ਰੋਡ ਤੇ, ਤੇ ਬਿਆਸ ਤੋਂ ਬਾਅਦ ਇਹ ਡੇਰਾ ਬਾਬਾ ਨਾਨਕ ਜਾ ਕੇ ਉੱਥੋਂ ਦੀ ਹੁੰਦੇ ਹੋਏ ਇਹ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕ ਸਕਦੇ ਸੀ। ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਰੂਟ ਨਹੀਂ ਅਪਣਾਇਆ ਕਿਉਂਕਿ ਇਹਨਾਂ ਦੇ ਦਿਮਾਗ ਵਿੱਚ ਜਿਹੜੀ aam aadmi ਪਾਰਟੀ ਆ, ਇਹਨਾਂ ਦੇ ਦਿਮਾਗ ਦੇ ਵਿੱਚ ਤਾਂ ਨਗਰ ਨਿਗਮ ਚੋਣਾਂ ਨੇ, ਇਹਨਾਂ ਦੇ ਉਹ ਕਹਿੰਦੇ ਜਿਹੜੀਆਂ ਸੀਟਾਂ ਜਿੱਤ ਲਈਆਂ ਉਹ ਜਿੱਤ ਲਈਆਂ, ਹੁਣ ਸਾਡਾ ਉਹਨਾਂ ਦੇ ਲੋਕਾਂ ਦੇ ਪ੍ਰਤੀ ਕੋਈ ਬਹੁਤ ਜ਼ਿਆਦਾ ਹੁਣ ਰਹਿ ਨਹੀਂ ਗਿਆ, ਕਿਉਂਕਿ ਸਾਡਾ ਮੰਤਵ ਤਾਂ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਨੇ। ਤੇ ਮੈਨੂੰ ਲੱਗਦਾ ਆ ਕਿ ਇਹਨਾਂ ਨੇ ਸ਼ੁਕਰਾਨਾ ਰੈਲੀ ਜਿਹੜੀ ਆ ਉਹ ਵੀ ਇਸੇ ਕਰਕੇ ਕੀਤੀ ਹੈ ਕਿ ਲੋਕਾਂ ਦੇ ਵਿੱਚ ਦੋ ਸੰਕੇਤ ਦਿੱਤੇ ਜਾਣ। ਨੰਬਰ ਇੱਕ ਕਿ ਇੱਕ ਨਵੇਂ ਬਣੇ ਪ੍ਰਧਾਨ ਨੂੰ ਥੋੜਾ ਜਿਹਾ ਉਭਾਰਿਆ ਜਾਵੇ ਅਮਨ ਅਰੋੜਾ ਨੂੰ, ਔਰ ਦੂਸਰਾ ਭਗਵੰਤ ਮਾਨ ਨੂੰ ਥੋੜਾ ਜਿਹਾ ਡਾਊਨ ਕੀਤਾ ਜਾਵੇ ਤਾਂ ਕਿ ਭਗਵੰਤ ਮਾਨ ਨੂੰ ਅੱਗੇ ਇੱਕ ਚਿਹਰਾ ਜਿਹੜਾ ਆ ਉਹ ਬਣਾ ਕੇ ਪੇਸ਼ ਕੀਤਾ ਜਾਵੇ। ਕਿਉਂਕਿ ਹਾਈ ਕਮਾਂਡ ਮੇਰੇ ਖਿਆਲ ਦੇ ਵਿੱਚ ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਹਾਈ ਕਮਾਂਡ ਨਹੀਂ ਚਾਹੁੰਦੀ ਕਿ ਭਗਵੰਤ ਮਾਨ ਜਿਹੜੇ ਨੇ ਉਹ ਹੁਣ ਬਹੁਤ ਜ਼ਿਆਦਾ ਮਜ਼ਬੂਤ ਰਹਿਣ, ਕਿਉਂਕਿ ਕਈ ਜਿਹੜੇ ਹਾਈ ਕਮਾਂਡ ਹੁੰਦੇ ਨੇ, ਕਈ ਪਾਰਟੀਆਂ ਦੇ ਹਾਈ ਕਮਾਂਡ ਹੁੰਦੇ ਨੇ, ਉਹ ਇਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਬਰਾਬਰ ਦੇ ਕੱਦ ਦਾ ਕੋਈ ਆਦਮੀ ਉਹ ਇੰਨਾ ਉੱਚਾ ਹੋ ਜਾਵੇ ਕਿ ਕੱਲ ਨੂੰ ਉਹਨਾਂ ਨੂੰ ਕੋਈ ਚੈਲੰਜ ਕਰ ਸਕੇ। ਇਹ ਬਹੁਤ ਸਾਰੀਆਂ ਪਾਰਟੀਆਂ ਵਿੱਚ ਹੁੰਦਾ ਰਿਹਾ ਆ, ਅੱਜ ਵੀ ਹੋ ਰਿਹਾ ਆ, ਤੇ aam aadmi ਪਾਰਟੀ ਵੀ ਅਪਵਾਦ ਨਹੀਂ ਹੋਵੇਗੀ।
ਅੱਛਾ ਪ੍ਰੋਫੈਸਰ ਸਾਹਿਬ, ਭਗਵੰਤ ਮਾਨ ਜਦੋਂ ਕਿਸੇ ਰੈਲੀ 'ਚ ਜਾਂਦੇ ਆ, ਲੋਕ ਇਹਨਾਂ ਨੂੰ ਸੁਣਨ ਵਾਸਤੇ ਉੱਥੇ ਬੈਠਦੇ ਆ। ਭਗਵੰਤ ਮਾਨ ਕੋਲ ਜਿਹੜਾ ਸ਼ਬਦ ਭੰਡਾਰ ਆ, ਉਹ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਕਿਸੇ ਲੀਡਰ ਕੋਲ ਆ ਇਹਨਾਂ ਦੀ ਪਾਰਟੀ 'ਚ, ਯਾਨੀ ਕਿ aam aadmi ਪਾਰਟੀ ਦੇ ਜਿਹੜੇ ਭਗਵੰਤ ਮਾਨ ਆ, ਜਿਹੜਾ ਸ਼ਬਦ ਭੰਡਾਰ ਇਹਨਾਂ ਕੋਲ ਆ, ਜਿਹੜੀ ਗੱਲਬਾਤ ਇਹ ਵਿਉਂਤ ਲੈਂਦੇ ਆ, ਇਹ ਕਿਸੇ ਕੋਲੋਂ ਨਹੀਂ ਘੜੀ ਜਾਂਦੀ, ਨਹੀਂ ਬਣਾਈ ਜਾਂਦੀ। ਬਾਵਜੂਦ ਇਸ ਦੇ ਵੀ ਉਹਨਾਂ ਦਾ ਇਹ ਪ੍ਰੋਫੈਸ਼ਨ ਰਿਹਾ, ਫਿਰ ਵੀ ਇੱਕ ਬੰਦੇ ਦੇ ਵਿੱਚ ਮੌਕੇ ਦੇ ਹਿਸਾਬ ਨਾਲ ਗੱਲ ਕਰਨ ਦੀ ਜਿਹੜੀ ਆ ਉਹ ਕਲਾ ਹੁੰਦੀ ਆ, ਜਿਹੜੀ ਇਹਨਾਂ ਕੋਲ ਹੈਗੀ ਆ। ਇਹ ਲੋਕ ਬਿਠਾ ਸਕਦੇ ਆ ਉੱਥੇ, ਲੋਕ ਸੁਣਦੇ ਆ, ਮਕਬੂਲੀਅਤ ਇਹਨਾਂ ਦੀ ਹੈਗੀ ਆ, ਇਸੇ ਕਰਕੇ ਦੋ ਵਾਰੀ ਸੰਸਦ ਮੈਂਬਰ ਵੀ ਬਣੇ ਆ ਤੇ ਹੁਣ ਮੁੱਖ ਮੰਤਰੀ ਵੀ ਆ। ਲੋਕ ਜਿਹੜੇ ਆ ਇਹਨਾਂ ਨੂੰ ਸੁਣਦੇ ਆ। ਸਵਾਲ ਇਹ ਆ ਵੀ ਜੇ aam aadmi ਪਾਰਟੀ ਰਣਨੀਤੀ ਬਦਲ ਰਹੀ ਆ ਤੇ ਭਾਜਪਾ, ਜਿਨ੍ਹਾਂ ਦੀਆਂ ਛੇ ਪਰਸੈਂਟ ਤੋਂ ਅਠਾਰਾਂ ਪਰਸੈਂਟ ਵੋਟਾਂ ਹੋਈਆਂ, ਦਾਅ ਤੇ ਉਹ ਵੀ ਖੇਡਣਗੇ, ਕਿਉਂਕਿ ਉਹਨਾਂ ਨੂੰ ਇੱਕ ਗੱਲ ਤੇ ਸਮਝ ਆ ਗਈ ਹੋਣੀ ਆ ਹੁਣ ਤੱਕ ਭਾਜਪਾ ਨੂੰ ਵੀ ਕਿਸਾਨ ਸਾਡੇ ਨਾਲ ਨਹੀਂ ਤੁਰ ਰਹੇ। ਜੇ ਕਿਸਾਨੀ ਵੋਟ ਉਹਨਾਂ ਨੂੰ ਪੈਂਦੀ ਤਾਂ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਨਹੀਂ ਹੁੰਦੀਆਂ। ਫਿਰ ਸੁਭਾਵਿਕ ਜਿਹੀ ਗੱਲ ਹੈ, ਕਿਉਂਕਿ ਭਾਜਪਾ ਤੀਜੀ ਵਾਰੀ ਸੱਤਾ ਦੇ ਵਿੱਚ ਆ ਕੇਂਦਰ ਦੇ ਵਿੱਚ, ਉਹ ਵੀ ਪੰਜਾਬ ਨੂੰ ਲੈ ਕੇ ਆਪਣੀ ਰਣਨੀਤੀ ਬਦਲਣਗੇ।
ਤੁਸੀਂ ਜਿਸ ਗੱਲ ਵੱਲ ਸੰਕੇਤ ਕੀਤਾ, ਮੈਂ ਸਮਝਦਾ ਕਿ ਇਹ ਜਿਹੜੀਆਂ ਜ਼ਿਮਨੀ ਚੋਣਾਂ ਨੇ, ਇਹਨਾਂ ਨੇ ਇਕੱਲੀ ਭਾਜਪਾ ਹੀ ਨਹੀਂ, congress ਪਾਰਟੀ ਨੂੰ ਵੀ ਮਜਬੂਰ ਕੀਤਾ ਹੋਏਗਾ ਕਿ ਉਹ ਕੁਝ ਆਪਣੇ ਆਪ ਦੇ ਬਾਰੇ ਸੋਚੇ। ਤੁਸੀਂ ਸਪੈਸੀਫਿਕ bjp ਦੇ ਬਾਰੇ ਪੁੱਛਿਆ, ਮੈਂ ਇਸ ਪਾਸੇ ਵੱਲ ਸੰਕੇਤ ਦੇਣਾ ਚਾਹਾਂਗਾ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਵਿੱਚ ਹੀ ਮੈਨੂੰ ਲੱਗਦਾ ਕਿ ਪੰਜਾਬ ਭਾਜਪਾ ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ, ਕਿਉਂਕਿ ਹੁਣ ਜੋ ਅੰਦਰੂਨੀ ਸਾਨੂੰ ਸੂਚਨਾ ਮਿਲੀ ਹੈ ਉਸ ਦੇ ਮੁਤਾਬਕ ਦੋ ਤਰ੍ਹਾਂ ਦੀਆਂ ਲੌਬੀਜ਼ ਕੰਮ ਕਰ ਰਹੀਆਂ ਨੇ
ਭਾਜਪਾ ਦੇ ਵਿੱਚ ਲੌਬੀਜ਼ ਬਣ ਚੁੱਕੀਆਂ ਨੇ।
ਜੀ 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 ਪੰਜਾਬ ਲੈਵਲ ਦੇ ਵਿੱਚ ਇੱਕ ਧੜਾ ਜਿਹੜਾ ਆ ਉਹ ਇਹੋ ਜਿਹਾ ਹੈ ਜਿਹੜਾ ਕੇਵਲ ਸਿੰਘ ਢਿੱਲੋਂ ਨੂੰ ਉਭਾਰ ਰਿਹਾ। ਉਹ ਚਾਹੁੰ ਉਹ ਚਾਹੁੰਦਾ ਹੈ ਕਿ ਕਿਉਂਕਿ ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਕਿਸਾਨੀ ਵਰਗ ਦਾ, ਕਿ ਕਿਸਾਨ ਲੋਕ ਜਿਹੜੇ ਨੇ ਇਹ bjp ਦਾ ਵਿਰੋਧ ਕਰ ਰਹੇ ਨੇ, ਤੇ ਉਹ ਉਸ ਧੜੇ ਨੂੰ ਇਹ ਲੱਗਦਾ ਆ, ਉਸ ਲੌਬੀ ਨੂੰ ਇਹ ਲੱਗਦਾ ਕਿ ਅਗਰ ਇੱਕ ਸਿੱਖ ਚਿਹਰਾ ਜਿਹੜਾ ਆ ਉਹ ਪੰਜਾਬ ਦੇ ਵਿੱਚ bjp ਦਾ ਪੇਸ਼ ਕੀਤਾ ਜਾਵੇ ਤਾਂ ਉਹ ਪੇਂਡੂ ਹਲਕੇ ਦੇ ਵਿੱਚ ਆਪਣੀਆਂ ਜੜ੍ਹਾਂ ਜਿਹੜੀਆਂ ਨੇ ਉਹ ਫੈਲਾ ਸਕਦਾ। ਹੁਣ ਕਿਉਂਕਿ ਰਵਨੀਤ ਸਿੰਘ ਬਿੱਟੂ, ਹਰਜੀਤ ਸਿੰਘ ਗਰੇਵਾਲ, ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਉਹ ਪ੍ਰਸੰਗਿਕ ਨਹੀਂ ਰਹੇ ਤੇ ਉਹਨਾਂ ਨੂੰ ਲੱਗਦਾ ਕਿ ਚਾਰ ਜ਼ਿਮਨੀ ਚੋਣਾਂ ਵਿੱਚੋਂ ਤਿੰਨ ਵਿੱਚੋਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਕੇਵਲ ਸਿੰਘ ਢਿੱਲੋਂ ਆ ਇੱਕ ਜਿਹੜੇ ਕਿ ਕਾਫੀ ਮਜ਼ਬੂਤੀ ਦੇ ਨਾਲ ਵਿਰੋਧ ਹੋਣ ਦੇ ਬਾਵਜੂਦ ਕਈ ਹਲਕਿਆਂ ਦੇ ਵਿੱਚ ਵੀ, ਕਈ ਇਲਾਕਿਆਂ ਦੇ ਵਿੱਚ ਵੀ ਪੰਜਾਬ ਦੇ ਉਹ ਆਪਣਾ ਇੱਕ ਕਾਫੀ ਇੱਕ ਰਿਸਪੈਕਟੇਬਲ ਜਿਹੜੇ ਵੋਟਸ ਨੇ ਉਹ ਲੈਣ ਦੇ ਵਿੱਚ ਕਾਮਯਾਬ ਹੋਏ ਨੇ। ਜਿਹੜੀ ਹਾਂਜੀ ਹਾਂਜੀ ਜਿਹੜੀ ਦੂਸਰੀ ਲੌਬੀ ਜਿਹੜੀ ਕਿ ਸੈਂਟਰ ਦੇ ਵਿੱਚ ਬੈਠੀ ਆ, ਉਹ ਲੌਬੀ ਜਿਹੜੀ ਆ ਉਹ ਇੱਕ ਹਿੰਦੂ ਚਿਹਰੇ ਦੇ ਉੱਤੇ, ਹਿੰਦੂ ਫੇਸ ਦੇ ਉੱਤੇ ਆਉਣ ਵਾਲੀ ਜਿਹੜੀ ਇਲੈਕਸ਼ਨਸ ਹੈ ਉਹਨਾਂ ਦੇ ਵਿੱਚ ਆਪਣਾ ਆਧਾਰ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਜ਼ਮਾਨਤ ਉੱਥੇ ਹੀ ਬਚੀ ਬਰਨਾਲੇ।
ਉਹ ਸਾਨੂੰ ਇਹ ਪਤਾ ਲੱਗਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ bjp ਦਾ ਜਿਹੜਾ ਚਿਹਰਾ ਆ ਉਹ ਮਨੋਰੰਜਨ ਕਾਲੀਆ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਸਕਦਾ ਹੈ, ਉਹ ਵਿਜੇ ਸਾਂਪਲਾ ਦੇ ਰੂਪ ਦੇ ਵਿੱਚ ਵੀ ਸਾਡੇ ਸਾਹਮਣੇ ਆ ਸਕਦਾ ਹੈ, ਉਹ ਤਰੁਣ ਚੁੱਗ ਦੇ ਰੂਪ ਦੇ ਵਿੱਚ ਵੀ ਸਾਹਮਣੇ ਆ ਸਕਦਾ ਹੈ ਤੇ ਇੱਕ ਹੋਰ ਚਿਹਰਾ ਸੁਭਾਸ਼ ਸ਼ਰਮਾ ਦਾ, ਡਾਕਟਰ ਸੁਭਾਸ਼ ਸ਼ਰਮਾ ਦਾ ਉਹ ਚਿਹਰਾ ਵੀ ਸਾਡੇ ਸਾਹਮਣੇ ਆ ਸਕਦਾ ਹੈ। ਮਨੋਰੰਜਨ ਕਾਲੀਆ ਦਾ ਨਾਮ ਜੋ ਸਾਨੂੰ ਪਤਾ ਲੱਗਾ ਹੈ ਕਿ ਇਸ ਲਿਸਟ ਵਿੱਚ ਸਭ ਤੋਂ ਅੱਗੇ ਚੱਲ ਰਿਹਾ ਹੈ, ਕਿਉਂਕਿ ਉਹ ਇੱਕ ਪੁਰਾਣੇ ਲੀਡਰ ਨੇ, ਟਕਸਾਲੀ ਲੀਡਰ ਨੇ, ਬਹੁਤ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਨੇ ਔਰ ਉਹ ਸਿਰਫ ਇੱਕੋ ਸਾਲ ਲਈ ਹੀ bjp ਦੇ ਪ੍ਰਧਾਨ ਬਣੇ ਸਨ, ਜਦੋਂ ਕਿ ਉੱਨੀ ਸੌ ਸਤਾਨਵੇਂ ਵਿੱਚ ਇਲੈਕਸ਼ਨ ਹੋਣ ਤੋਂ ਬਾਅਦ ਉਹਨਾਂ ਨੂੰ ਕੈਬਨਿਟ ਮਿਨਿਸਟਰ ਵਜੋਂ ਸਹੁੰ ਚੁਕਾਈ ਸੀ ਤੇ ਉਹਨਾਂ ਨੇ ਪ੍ਰਧਾਨਗੀ ਦਾ ਅਹੁਦਾ ਛੱਡ ਦਿੱਤਾ ਸੀ। ਇਸ ਕਰਕੇ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੇ ਆਉਣ ਵਾਲੇ bjp ਦੇ ਨਵੇਂ ਪ੍ਰਧਾਨ ਨੇ ਉਹ ਇਹਨਾਂ ਚਾਰਾਂ ਦੇ ਵਿੱਚੋਂ ਕੋਈ ਇੱਕ ਹੋ ਸਕਦਾ ਹੈ ਤੇ ਜਾਂ ਫਿਰ ਅਗਰ ਜਿਹੜੀ ਪੰਜਾਬ ਦੀ ਲੌਬੀ ਹੈ ਜਿਹੜੀ ਕਿ ਸਿੱਖ ਸੰਗਤਾਂ ਨੂੰ, ਸਿੱਖ ਵਰਗ ਨੂੰ ਜਾਂ ਕਿਸਾਨੀ ਵਰਗ ਨੂੰ ਆਪਣੇ ਨਾਲ ਜੋੜਨਾ ਚਾਹੁੰਦੀ ਹੈ, ਅਗਰ ਉਹ ਲੌਬੀ ਕਾਮਯਾਬ ਹੋ ਗਈ ਤਾਂ ਮੈਨੂੰ ਲੱਗਦਾ ਫਿਰ ਕੇਵਲ ਸਿੰਘ ਢਿੱਲੋਂ ਪ੍ਰਧਾਨ ਹੋਣਗੇ, ਨਹੀਂ ਤਾਂ ਫਿਰ ਮਨੋਰੰਜਨ ਕਾਲੀਆ ਜਾਂ ਦੂਸਰੇ ਜਿਹੜੇ ਲੋਕ ਨੇ ਉਹਨਾਂ ਵਿੱਚੋਂ ਕਿਸੇ ਇੱਕ ਨੂੰ ਪ੍ਰਧਾਨ ਜਿਹੜਾ ਆ ਉਹ ਚੁਣ ਲਿਆ ਜਾਏਗਾ।
ਮੈਂ ਤੇ ਗੱਲ ਕੇਵਲ ਭਾਜਪਾ ਦੀ ਕੀਤੀ ਸੀ, ਤੁਸੀਂ ਗੱਲ ਪ੍ਰੋਫੈਸਰ ਸਾਹਿਬ ਆਪ ਹੀ ਅੱਗੇ ਤੋਰ ਦਿੱਤੀ ਵੀ ਹੋਰਨਾਂ ਪਾਰਟੀਆਂ ਦੇ ਵਿੱਚ ਵੀ ਤਬਦੀਲੀਆਂ ਸੰਗਠਨ 'ਚ ਹੋ ਸਕਦੀਆਂ। congress ਦੇ ਵਿੱਚ ਵੀ ਕੋਈ ਇਦਾਂ ਦੀ ਹਿਲਜੁਲ ਹੈਗੀ ਆ? ਇੱਕ ਵਾਰੀ ਆਪਾਂ ਗੱਲ ਕਰ ਰਹੇ ਸੀਗੇ ਗੈਰ ਰਸਮੀ ਤੌਰ ਤੇ, ਤੁਸੀਂ ਕਿਹਾ ਜੀ ਕੁਝ ਕਾਂਗਰਸੀ delhi ਬੈਠੇ ਹੋਏ ਆ, ਉਹਨਾਂ ਨੂੰ ਸੱਦਿਆ ਗਿਆ। ਕੀ congress ਦੇ ਵਿੱਚ ਵੀ ਕੁਝ ਅਜਿਹਾ ਚੱਲ ਰਿਹਾ ਪ੍ਰੋਫੈਸਰ?
ਬਿਲਕੁਲ ਜੀ, ਕਿਉਂਕਿ ਜਿਸ ਵੇਲੇ ਤੁਹਾਨੂੰ ਯਾਦ ਹੋਏਗਾ ਜਿਸ ਵੇਲੇ ਚਰਨਜੀਤ ਸਿੰਘ ਚੰਨੀ ਹੁਣੀ ਮੁੱਖ ਮੰਤਰੀ ਬਣੇ ਸੀ ਤਾਂ ਉਸ ਵੇਲੇ ਜਿਹੜਾ ਹੈ ਕਹਿੰਦੇ ਨੇ ਕਿ ਸੁਨੀਲ ਜਾਖੜ ਜੀ ਦਾ ਨਾਮ ਜਿਹੜਾ ਆ ਉਹ ਕਾਫੀ ਅੱਗੇ ਚਲੇ ਗਿਆ ਸੀ। ਪਬਲਿਕ ਅਦਾਰਿਆਂ ਵਿੱਚ, ਰਾਜਨੀਤਿਕ ਹਲਕਿਆਂ ਵਿੱਚ ਇਹ ਗੱਲ ਆਮ ਸੁਣੀ ਜਾਂਦੀ ਸੀ ਤੇ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਇੱਕ ਔਰਤ ਜਿਹੜੀ ਲੇਡੀ ਲੀਡਰ ਸੀ, ਉਹਨਾਂ ਨੇ ਕਹਿੰਦੇ ਉੱਥੇ ਇਹ ਪ੍ਰਸ਼ਨ ਚਿੰਨ੍ਹ ਖੜਾ ਕਰ ਦਿੱਤਾ ਸੀ ਕਿ ਕਿਸੇ ਹਿੰਦੂ ਨੇਤਾ ਨੂੰ, ਕਾਂਗਰਸੀ ਹਿੰਦੂ ਨੇਤਾ ਨੂੰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆ ਉਹ ਨਹੀਂ ਬਣਾਇਆ ਜਾਣਾ ਚਾਹੀਦਾ, ਕਿਸੇ ਜੱਟ ਸਿੱਖ ਨੂੰ ਬਣਾਉਣਾ ਚਾਹੀਦਾ।
ਪਰ ਅੱਛਾ, ਉਦੋਂ ਪ੍ਰੋਫੈਸਰ ਸਾਹਿਬ ਸਭ ਤੋਂ ਜ਼ਿਆਦਾ ਲੋਕ ਹੱਕ 'ਚ ਵੀ ਜਾਖੜ ਸਾਹਿਬ ਦੇ ਹੀ ਸੀਗੇ ਕਿ ਇਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਣਾ ਚਾਹੀਦਾ।
ਜੀ ਜੀ ਪਰ ਉਸ ਵੇਲੇ congress ਨੇ ਇੱਕ ਨਵੀਂ ਨੀਤੀ ਦੇ ਅਧੀਨ ਇੱਕ ਚਾਣਕਿਆ ਚਾਲ ਚੱਲੀ ਉਸ ਵੇਲੇ ਦੇ ਹਾਲਾਤ ਦੇ ਮੁਤਾਬਕ, ਜਿਹੜੀ ਕਿ ਬਾਅਦ ਦੇ ਵਿੱਚ ਫੇਲ ਹੋ ਗਈ। ਉਹ ਸੀ ਚਰਨਜੀਤ ਚੰਨੀ ਨੂੰ, ਦਲਿਤ ਸਿੱਖ ਨੂੰ ਇੱਕ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ।
ਹਾਲਾਂ ਚਰਨਜੀਤ ਸਿੰਘ ਚੰਨੀ ਆਪ ਬੰਦੇ ਬਹੁਤ ਵਧੀਆ ਨੇ।
ਜੀ ਜੀ ਜੀ
ਹਾਂ, ਇਹ congress ਦੀ ਜਿਹੜੀ ਨੀਤੀ ਸੀਗੀ ਉਹ ਉਹਨਾਂ ਦਾ ਦਾਅ ਨਹੀਂ ਕਾਮਯਾਬ ਹੋਇਆ, ਅਦਰਵਾਈਜ਼ ਚਰਨਜੀਤ ਚੰਨੀ ਦੀ ਮਕਬੂਲੀਅਤ ਤੇ ਅੱਜ ਵੀ ਉਨੀ ਆ। ਉਹ ਦੇਖੋ ਨਾ, ਜਲੰਧਰ ਦੇ ਵਿੱਚ ਭਾਰੀ ਵੋਟਾਂ ਲੈ ਕੇ ਜਿੱਤਦੇ ਆ ਲੋਕ ਸਭਾ ਨੂੰ।
ਜੀ ਇਹ ਜਿਸ ਤਰ੍ਹਾਂ bjp ਦੇ ਵਿੱਚ ਦੋ ਲੌਬੀਜ਼ ਨੇ, ਉਸ ਤਰ੍ਹਾਂ ਸਾਨੂੰ ਕੁਝ ਅੰਦਰੂਨੀ ਸੂਤਰਾਂ ਦੇ ਦੁਆਰਾ ਇਹ ਗੱਲ ਪਤਾ ਚੱਲੀ ਹੈ ਕਿ ਹੋ ਸਕਦਾ ਪੰਜਾਬ ਦੇ ਵਿੱਚ ਵੀ ਜਿਹੜਾ ਆਉਣ ਵਾਲਾ ਮੁੱਖ ਮੰਤਰੀ ਦਾ ਇਹ ਅਹੁਦੇ ਦਾ ਉਮੀਦਵਾਰ ਹੈ, ਉਹ ਜੱਟ ਸਿੱਖ ਦੀ ਬਜਾਏ ਕੋਈ ਹਿੰਦੂ ਦਲਿਤ ਉਹ ਵੀ ਹੋ ਸਕਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਜੱਟ ਸਿੱਖ ਨੇ ਉਹ ਤਕਰੀਬਨ ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਉਹ ਤਿੰਨ ਚਾਰ ਹਿੱਸਿਆਂ ਵਿੱਚ ਵੰਡੀਆਂ ਜਾਂਦੀਆਂ। congress ਵੀ ਲੈ ਜਾਂਦੀ ਆ, ਆ ਜਿਹੜੇ ਅਕਾਲੀ ਦਲ ਤਾਂ ਲੈ ਜਾਂਦੇ ਲੈ ਜਾਂਦੇ ਆ, ਤੇ ਦੂਸਰੀਆਂ ਪਾਰਟੀਆਂ ਦੇ ਵਿੱਚ ਵੀ ਕੁਝ ਲੋਕ ਜਿਹੜੇ ਨੇ ਉਹ ਵੀ ਲੈ ਜਾਂਦੇ ਨੇ। ਪਰੰਤੂ ਅਗਰ ਜਿਹੜੇ ਦਲਿਤ ਸਿੱਖ ਔਰ ਦਲਿਤ ਤੇ ਪਲੱਸ ਜਿਹੜੇ ਨੇ ਹਿੰਦੂ ਵੋਟ, ਉਹ ਜਿਹੜੇ ਨੇ ਅਗਰ ਉਹਨਾਂ ਦੇ ਵੱਲ ਦੇਖਿਆ ਜਾਵੇ ਤਾਂ ਕਾਫੀ ਵੱਡੀ ਮੈਜੋਰਟੀ ਦੇ ਵਿੱਚ ਨੇ। ਤੇ ਅਗਰ ਕੋਈ congress ਇਸ ਤਰ੍ਹਾਂ ਦੀ ਨੀਤੀ ਅਪਣਾਉਂਦੀ ਹੈ ਕਿ ਉਹ ਕੋਈ ਇਸ ਤਰ੍ਹਾਂ ਦਾ ਚਿਹਰਾ ਉਭਾਰਦੀ ਹੈ ਜਿਹੜੇ ਜੱਟ ਸਿੱਖ ਤੋਂ ਇਲਾਵਾ ਬਾਕੀ ਸਾਰੇ ਵਰਗਾਂ ਦੀ ਪ੍ਰਤੀਨਿਧਤਾ ਕਰਦਾ ਹੋਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਹੈਰਾਨੀ ਨਹੀਂ ਹੋਏਗੀ ਕਿ ਜੱਟ ਸਿੱਖ ਚਿਹਰੇ ਦੀ ਬਜਾਏ ਕੋਈ ਕਿਸੇ ਦੂਸਰੇ ਵਰਗ ਤੋਂ ਕੋਈ ਜਿਹੜਾ ਹੈ ਉਹ ਕੈਂਡੀਡੇਟ ਪੰਜਾਬ ਦਾ ਪ੍ਰਧਾਨ ਬਣ ਜਾਵੇ ਤੇ ਜਾਂ ਹੋ ਸਕਦਾ ਹੈ ਪੰਜਾਬ ਦਾ ਅਗਲਾ ਮੁੱਖ ਮੰਤਰੀ ਬਣ ਜਾਵੇ। ਕਿਉਂਕਿ ਪੰਜਾਬ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਇਹਨਾਂ ਦੋਨਾਂ ਦੀਆਂ ਧਰਮ ਪਤਨੀਆਂ ਦੇ ਚੋਣ ਹਾਰਨ ਤੋਂ ਬਾਅਦ ਇਹਨਾਂ ਦੀ ਸਥਿਤੀ ਕਮਜ਼ੋਰ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਇੱਕ ਲੀਡਰ ਨੇ, ਉੱਭਰਦੇ ਲੀਡਰ ਨੇ, ਉਹ ਵੀ ਦੌੜ ਦੇ ਵਿੱਚ ਲੱਗੇ ਹੋਏ ਨੇ ਕਾਫੀ ਸਾਲਾਂ ਤੋਂ। ਕਹਿੰਦੇ ਨੇ ਕਿ navjot ਸਿੰਘ sidhu ਹੁਣੀ ਵੀ ਜਿਹੜੇ ਨੇ ਉਹ ਵੀ congress ਦੇ ਵਿੱਚ ਤਾਂ ਹੀ ਅੱਗੇ ਆਉਣਾ ਚਾਹੁੰਦੇ ਨੇ ਜੇ ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਵੇ।
ਇਹ ਵੀ ਗੱਲ ਸੁਣੀ ਹੈ ਬਿਲਕੁਲ।
ਪਰ congress ਦਾ ਅੰਦਰੂਨੀ ਜਿਹੜਾ ਥਿੰਕ ਟੈਂਕ ਹੈ ਉਹ ਕੀ ਸਮਝਦਾ ਆ, ਇਹ ਹੁਣ ਉਸ ਤੇ ਜਿਹੜੀ ਉਹਨਾਂ ਦੀ ਰਾਜਨੀਤੀ ਆ, ਕਿਉਂਕਿ ਅਜੇ ਦੋ ਢਾਈ ਸਾਲ ਪਏ ਨੇ ਇਲੈਕਸ਼ਨ ਦੇ ਵਿੱਚ, ਤੇ ਉਹ ਬੜੇ ਸੋਚ ਸਮਝ ਕੇ ਇਹ ਕਦਮ ਜਿਹੜਾ ਆ ਉਹ ਉਠਾਏਗੀ। ਪਰ ਇਸ ਤਰ੍ਹਾਂ ਕਈ ਵਾਰੀ ਲੱਗਦਾ ਹੈ ਕਿ congress ਵੀ ਜਿਹੜਾ ਆ ਉਹ ਕਈ ਵਾਰੀ ਬੜੇ ਮਤਲਬ ਹਲਕੇ ਲੈਵਲ ਦੇ ਫੈਸਲੇ ਲੈ ਲੈਂਦੀ ਆ, ਜਿਹਦੇ ਨਾਲ ਉਹਨਾਂ ਨੂੰ ਕਾਫੀ ਨੁਕਸਾਨ ਵੀ ਉਠਾਉਣਾ ਪੈਂਦਾ।
ਪ੍ਰੋਫੈਸਰ ਸਾਹਿਬ, ਇੱਕ ਨਾ ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਹੋ ਰਹੀ ਹੈ। ਫੋਟੋ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ, ਇੱਕ ਵਿਆਹ ਸਮਾਗਮ ਦੀ ਫੋਟੋ ਹੈ ਤੇ ਨਾਲ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਨਾਲ ਕਈ ਹੋਰ ਕਾਂਗਰਸੀ ਆਗੂ ਜਿਹੜੇ ਆ ਉਸ ਫੋਟੋ ਦੇ ਵਿੱਚ ਕਲਿੱਕ ਹੋਏ ਆ, ਕੈਦ ਕੀਤੇ ਗਏ ਆ। ਹੁਣ ਸਿਆਸੀ ਗਲਿਆਰਿਆਂ 'ਚ ਇਹ ਵੀ ਚਰਚਾਵਾਂ ਨੇ ਵੀ ਆਦੇਸ਼ ਪ੍ਰਤਾਪ ਕੈਰੋਂ ਜਿਹੜੇ ਆ ਇਹ congress ਜੁਆਇਨ ਕਰ ਸਕਦੇ ਆ, ਬਾਜਵਾ ਸਾਹਿਬ ਦੇ ਨਾਲ ਉਹਨਾਂ ਦੀ ਨੇੜਤਾ ਹੈਗੀ ਆ, ਵੈਸੇ ਵੀ ਉਹ ਕਾਂਗਰਸੀ, ਪੁਰਾਣਾ ਕਾਂਗਰਸੀ ਪਰਿਵਾਰ ਹੀ ਹੈ, ਤੇ ਚਰਚਾ ਇਹ ਵੀ ਆ ਵੀ ਫਿਰ ਉਹਨਾਂ ਨੂੰ ਟਿਕਟ ਵੀ ਦਿੱਤੀ ਜਾਏਗੀ। ਹੈ ਇੱਕ ਫੋਟੋ ਹੀ ਆ, ਵਿਆਹ ਸਮਾਗਮ ਦੀ ਫੋਟੋ ਆ, ਪਰ ਚਰਚਾ ਦਾ ਵਿਸ਼ਾ ਬਣੀ ਹੋਈ ਆ ਪ੍ਰੋਫੈਸਰ ਸਾਹਿਬ ਇਹ ਫੋਟੋ।
ਸੰਦੀਪ ਜੀ, punjabi ਭਾਈਚਾਰਾ ਜਿਹੜਾ ਆ ਉਹ ਕਾਫੀ ਮਜ਼ਬੂਤ ਮੰਨਿਆ ਜਾਂਦਾ ਹੈ ਤੇ ਸਮਾਜਿਕ ਹਲਕਿਆਂ ਦੇ ਵਿੱਚ ਇਹੋ ਜਿਹੇ ਵਿਆਹ ਸ਼ਾਦੀਆਂ ਦੇ ਫੰਕਸ਼ਨ ਦੇ ਉੱਤੇ ਆਮ ਤੌਰ ਤੇ ਵੱਖ-ਵੱਖ ਜਿਹੜੇ ਰਾਜਨੀਤਿਕ ਨੇਤਾ ਨੇ ਉਹਨਾਂ ਦਾ ਇਕੱਠਿਆਂ ਹੋਣਾ ਤੇ ਫੋਟੋ ਖਿਚਵਾਉਣਾ ਮੈਨੂੰ ਲੱਗਦਾ ਕੋਈ ਇੰਨਾ ਹੈਰਾਨੀਜਨਕ ਨਹੀਂ ਹੈ। ਪਰੰਤੂ ਕਈ ਵਾਰੀ ਇਹੋ ਜਿਹੀਆਂ ਜਿਹੜੇ ਕਲਿੱਕ ਹੁੰਦੇ ਨੇ, ਇਹੋ ਜਿਹੇ ਫੋਟੋਆਂ ਹੁੰਦੀਆਂ ਨੇ, ਉਹ ਕਈ ਵਾਰੀ ਆਪਣੇ ਅੰਦਰ ਕਈ ਵਾਰੀ ਗੰਭੀਰ ਅਰਥ ਤੇ ਗੰਭੀਰ ਆਧਾਰ ਵੀ ਲੈ ਕੇ ਬੈਠ ਜਾਂਦੀਆਂ ਨੇ। ਉਹ ਇਸ ਤਰ੍ਹਾਂ ਕਿਉਂਕਿ ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹ ਆਪਣੇ ਜੀਜਾ ਸ਼੍ਰੀ ਸ਼੍ਰੀ ਸੁਖਬੀਰ badal ਤੋਂ ਨਾਰਾਜ਼ ਹੀ ਮੰਨੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਔਰ ਦੂਸਰੇ ਪਾਸੇ ਜੇ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਝਾਤੀ ਮਾਰੋ ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਪਰਿਵਾਰ ਦੇ ਇੱਕ ਬਹੁਤ ਵੱਡੇ ਲੀਡਰ ਵੀ ਨੇ, ਕਿਉਂਕਿ ਕੈਰੋਂ ਪਰਿਵਾਰ ਜਿਹੜਾ ਆ ਉਹ ਕਾਂਗਰਸੀ ਪਰਿਵਾਰ ਵੀ ਰਿਹਾ। ਤੇ ਕਿਤੇ ਇਹ ਸੰਕੇਤ ਤਾਂ ਨਹੀਂ ਮਿਲ ਰਿਹਾ, ਹੋ ਸਕਦਾ ਇਹ ਸੰਕੇਤ ਹੀ ਹੋਣ, ਹੋ ਸਕਦਾ ਇਸ ਦਾ ਕੋਈ ਆਧਾਰ ਵੀ ਨਾ ਹੋਵੇ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਆਉਣ ਵਾਲੇ ਸਮੇਂ ਦੇ ਵਿੱਚ congress ਦੇ ਵਿੱਚ ਸ਼ਾਮਲ ਹੋ ਜਾਣ ਤੇ ਖੇਮ ਕਰਨ ਤੋਂ ਕੈਰੋਂ ਸਾਹਿਬ ਨੂੰ congress ਦੀ ਟਿਕਟ ਮਿਲ ਜਾਵੇ। ਔਰ ਮੈਨੂੰ ਲੱਗਦਾ ਆ ਕਿ ਅਗਰ ਉਹ ਆਪਣੀ ਇੱਛਾ ਪ੍ਰਗਟ ਕਰਨਗੇ ਕੈਰੋਂ ਸਾਹਿਬ ਤੇ congress ਪਾਰਟੀ ਜਿਹੜੀ ਆ ਉਹ welcome ਕਰੇਗੀ, ਕਿਉਂਕਿ ਉਹ ਕਿਸੇ ਅਕਾਲੀ ਨੂੰ congress ਵਿੱਚ ਸ਼ਾਮਲ ਨਹੀਂ ਕਰ ਰਹੀ ਹੋਏਗੀ। ਵੈਸੇ ਤਾਂ ਪਰਹੇਜ਼ ਨਹੀਂ ਹੁੰਦਾ ਕਿਸੇ ਵੀ ਪਾਰਟੀ ਨੂੰ, ਪਰੰਤੂ ਉਹਨਾਂ ਨੂੰ ਇਸ ਤਰ੍ਹਾਂ ਵੀ ਲੱਗਦਾ ਹੋਏਗਾ ਕਿ ਕੈਰੋਂ ਸਾਹਿਬ ਦੀ ਜਿਹੜੀ ਲੈਗੇਸੀ ਆ ਉਹਦੀ ਉਹਦਾ ਜਿਹੜਾ ਅਗਲਾ ਹੈਗਾ ਪੀੜ੍ਹੀ ਦਾ ਇੱਕ ਮਹੱਤਵਪੂਰਨ ਜਿਹੜਾ ਵਿਅਕਤੀ ਉਹ congress ਪਾਰਟੀ ਵਿੱਚ ਸ਼ਾਮਲ ਹੋ ਗਿਆ, ਤਾਂ ਅਗਰ ਇਸ ਤਰ੍ਹਾਂ ਹੋ ਜਾਵੇ ਤਾਂ ਕੋਈ ਹੈਰਾਨੀ ਵੀ ਨਹੀਂ ਹੋਏਗੀ।
ਅੱਛਾ, ਵੈਸੇ ਗੱਲ ਹੀ ਆ, ਗੱਲਾਂ 'ਚੋਂ ਗੱਲ ਹੀ ਹੁੰਦੀ ਆ ਵੀ ਜੇ ਕਿਤੇ ਕੈਰੋਂ ਸਾਹਿਬ ਖੇਮਕਰਨ ਤੋਂ ਇਲੈਕਸ਼ਨ ਲੜਦੇ ਆ ਤੇ ਖੇਮਕਰਨ ਤੋਂ ਵਿਰਸਾ ਵਲਟੋਹਾ ਵੀ ਇਲੈਕਸ਼ਨ ਲੜਦੇ ਆ, ਤੇ ਵਿਰਸਾ ਵਲਟੋਹਾ ਉਹ ਸ਼ਖਸ ਸੀਗੇ ਜਦੋਂ ਆਦੇਸ਼ ਪ੍ਰਤਾਪ ਹੋਣਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾਇਆ ਗਿਆ ਤੇ ਸਭ ਤੋਂ ਵੱਧ ਜਿਹੜੀ ਖੁਸ਼ੀ ਕਹਿ ਲਈਏ ਜਾਂ ਪਹਿਲਾ ਟਵੀਟ ਕਹਿ ਲਈਏ ਜਾਂ ਪਹਿਲੀ ਪੋਸਟ ਕਹਿ ਲਈਏ ਸੁਖਬੀਰ badal ਦੇ ਹੱਕ 'ਚ ਉਹਨਾਂ ਦੀ ਤਾਰੀਫ ਕਰਦੇ ਆ ਵਿਰਸਾ ਵਲਟੋਹਾ ਨੇ ਕੀਤੀ ਸੀ।
ਠੀਕ ਹੈ, ਜੇ ਇਦਾਂ ਹੋ ਜਾਵੇ, ਕੈਰੋਂ ਸਾਹਿਬ ਉੱਧਰ ਚਲੇ ਜਾਣ, ਖੇਮਕਰਨ ਤੋਂ ਟਿਕਟ ਮਿਲ ਜੇ, ਤਾਂ ਵਾਕਈ ਖੇਮਕਰਨ ਦੇ ਵਿੱਚ ਜਿਹੜਾ ਮੁਕਾਬਲਾ ਵੀਹ ਸੌ ਸਤਾਈ ਦੇ ਵਿੱਚ ਹੋਏਗਾ ਬੜਾ ਦਿਲਚਸਪ ਹੋਏਗਾ, ਕਿਉਂਕਿ ਵਿਰਸਾ ਵਲਟੋਹਾ ਤੇ ਚੋਣ ਲੜਨਗੇ ਲੜਨਗੇ ਬਾਵਜੂਦ ਇਸ ਦੇ ਪਾਰਟੀ ਨੇ ਉਹਨਾਂ ਨੂੰ ਦਸ ਸਾਲ ਲਈ ਬਾਹਰ ਕੱਢਿਆ ਹੋਇਆ, ਹੋ ਸਕਦਾ ਅਗਲੇ ਆਜ਼ਾਦ ਖੜ ਜਾਣ। ਸੋ ਇਹ ਇਹ ਸਾਰੀ ਤਮਾਮ ਚਰਚਾ ਦੇ ਉੱਤੇ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।